ਸੱਤ ਤਰੀਕ ਨੂੰ ਹਾਦਸਾ ਹੁੰਦਾ ਹੈਗਾ ਸਾਢੇ ਸੱਤ ਵਜੇ। ਦੋਨੋਂ ਭਰਾ ਮੋਟਰਸਾਈਕਲ ਤੇ ਰਾਸ਼ਨ ਲੈਣ ਆਏ ਸੀਗੇ ਘਰ ਦਾ ਅਤੇ ਸਵਿਫਟ ਕਾਰ ਤੇਜ਼ ਰਫ਼ਤਾਰ ਨਾਲ ਆ ਰਹੀ ਸੀਗੀ ਸਰਸੇ ਵਾਲੀ ਸਾਈਡ ਤੋਂ।
ਇਹ ਹਾਦਸਾ ਬਹੁਤ ਭਿਆਨਕ ਹੋਇਆ ਜੀ। ਪਿੱਛੋਂ ਗੱਡੀ ਪਹਿਲਾਂ ਹੀ ਕਿਸੇ ਦੇ ਫੇਟ ਮਾਰ ਕੇ ਆਈ ਸੀਗੀ, ਬਟ ਉਰੇ ਉਰੇ ਆ- ਉਹਨਾਂ ਨੇ ਪਿੱਛੇ ਗੱਡੀ ਰੋਕੀ ਨਹੀਂ ਹੈਗੀ, ਇੱਥੇ ਆ ਕੇ ਵੀ ਦੁਬਾਰਾ ਫੇਰ ਫੇਟ ਮਾਰ ਦਿੱਤੀ। ਉਹਨਾਂ ਅਸੀਂ ਨਾ ਕੰਮ ਕਰ ਰਹੇ ਸੀ, ਬਿਲਕੁਲ ਸ਼ੀਸ਼ੇ ਦੇ ਕੋਲੇ ਕੰਮ ਕਰ ਰਹੇ ਸੀਗੇ, ਤੇ ਜਦੋਂ ਇਹ ਖੜਕਾ ਹੋਇਆ ਸਾਨੂੰ ਇਦਾਂ ਲੱਗਾ ਕਿ ਤਿੰਨ ਚਾਰ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਤੇ ਗੱਡੀਆਂ ਇਦਾਂ ਲੱਗਾ ਵੀ ਜਿਵੇਂ ਗੱਡੀਆਂ ਅੰਦਰ ਆਉਣਗੀਆਂ।
ਇਹ ਘਰ ਹੈਗਾ ਉਸ ਦੋਨਾਂ ਭਰਾਵਾਂ ਦਾ। ਦੋਨੋਂ ਭਰਾ ਜਿਹੜੇ ਕਿ ਮੋਟਰਸਾਈਕਲ ਤੇ ਆ ਰਹੇ ਸੀਗੇ, ਤਾਂ ਦੱਸਿਆ ਜਾ ਰਿਹਾ ਰਾਸ਼ਨ ਲੈਣ ਆ ਰਹੇ ਸੀਗੇ। ਇਹ ਸਾਹਮਣੇ ਗਲੀ ਦੇ ਵਿੱਚ ਜਿਹੜਾ ਕਿ ਉਸ ਦੋਨਾਂ ਭਰਾਵਾਂ ਦਾ ਛੋਟਾ ਜਿਹਾ ਘਰ ਹੈਗਾ। ਸਵਿਫਟ ਕਾਰ ਸਰਸੇ ਰੋਡ ਤੋਂ ਆ ਰਹੀ ਸੀਗੀ ਕਾਫੀ ਤੇਜ਼ੀ ਰਫ਼ਤਾਰ ਨਾਲ। ਮਾਨਸਾ ਦੇ ਵਿਖੇ ਦੋ ਭਰਾਵਾਂ ਦਾ ਐਕਸੀਡੈਂਟ ਕਾਰਨ ਹਾਦਸੇ ਨਾਲ ਮੌਤ ਹੋ ਜਾਂਦੀ ਹੈਗੀ, ਪਰ ਅਸੀਂ ਉਸ ਹਾਦਸੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ। ਮੌਕੇ ਤੇ ਮੌਜੂਦ ਹੈ ਜਿੱਥੇ ਸੱਤ ਤਰੀਕ ਨੂੰ ਹਾਦਸਾ ਹੁੰਦਾ ਹੈਗਾ ਸਾਢੇ ਸੱਤ ਵਜੇ ਸ਼ਾਮ ਨੂੰ। ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਦੋਨੋਂ ਭਰਾ ਮੋਟਰਸਾਈਕਲ ਤੇ ਰਾਸ਼ਨ ਲੈਣ ਆਏ ਸੀਗੇ ਘਰ ਦਾ ਅਤੇ ਸਵਿਫਟ ਕਾਰ ਤੇਜ਼ ਰਫ਼ਤਾਰ ਨਾਲ ਆ ਰਹੀ ਸੀਗੀ ਸਰਸੇ ਵਾਲੀ ਸਾਈਡ ਤੋਂ। ਤਾਂ ਇਹ ਹਾਦਸੇ ਦੀ ਤਸਵੀਰਾਂ ਤੁਹਾਨੂੰ ਦਿਖਾ ਦਈਏ। ਇਹ ਮੋਟਰਸਾਈਕਲ ਜਿਹੜਾ ਕਿ ਉਹ ਦੋਨਾਂ ਭਰਾਵਾਂ ਦਾ ਹੈਗਾ। ਦੋਨੋਂ ਭਰਾ ਜਿਹੜੇ ਕਿ ਮੋਟਰਸਾਈਕਲ ਤੇ ਆ ਰਹੇ ਸੀਗੇ, ਤਾਂ ਦੱਸਿਆ ਜਾ ਰਿਹਾ ਰਾਸ਼ਨ ਲੈਣ ਆ ਰਹੇ ਸੀਗੇ। ਇਹ ਸਾਹਮਣੇ ਗਲੀ ਦੇ ਵਿੱਚ ਜਿਹੜਾ ਕਿ ਉਸ ਦੋਨਾਂ ਭਰਾਵਾਂ ਦਾ ਛੋਟਾ ਜਿਹਾ ਘਰ ਹੈਗਾ। ਸਵਿਫਟ ਕਾਰ ਸਰਸੇ ਰੋਡ ਤੋਂ ਆ ਰਹੀ ਸੀਗੀ ਕਾਫੀ ਤੇਜ਼ੀ ਰਫ਼ਤਾਰ ਨਾਲ, ਇਸ ਮੋਟਰਸਾਈਕਲ ਨਾਲ ਟੱਕਰ ਹੁੰਦੀ ਹੈ। ਤੁਸੀਂ ਹਾਲਾਤ ਦੇਖੋ ਮੋਟਰਸਾਈਕਲ ਦੇ, ਇਹ ਹਾਲਾਤ ਤੁਹਾਨੂੰ ਮੌਕੇ ਤੇ ਦਿਖਾ ਰਹੇ ਹਾਂ। ਸਰਸਾ ਜਿਹੜਾ ਰੋਡ ਤੇ ਇਹ ਬਠਿੰਡੇ ਨੂੰ ਜਾ ਰਹੀ ਹੈ ਸੜਕ, ਇਹ ਸੜਕ ਦੇ ਵਿਖੇ ਹਾਦਸੇ ਕਾਰਨ ਜਿਹੜਾ ਕਿ ਦੋਨਾਂ ਭਰਾਵਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਦੁਕਾਨਦਾਰ ਨੇਗੇ ਉਹ ਵੀ ਕਿਤੇ ਨਾ ਕਿਤੇ ਸਦਮੇ ਤੇ ਦੇ ਹੈਗੇ ਆ। ਦੱਸਿਆ ਜਾ ਰਿਹਾ ਕਿ ਇੱਥੇ ਐਕਸੀਡੈਂਟ ਕਾਫੀ ਹੁੰਦੇ ਨੇਗੇ। ਮੰਗ ਇਹ ਹੈ ਲੋਕਾਂ ਦੀ, ਦੁਕਾਨਦਾਰਾਂ ਦੀ, ਇੱਥੇ ਜਿਹੜੀ ਲਾਈਟਿੰਗ ਹੋਣੀ ਚਾਹੀਦੀ ਹੈ ਜਾਂ ਟ੍ਰੈਫਿਕ ਪੁਲਿਸ ਖੜਾ ਹੋਣਾ ਚਾਹੀਦਾ ਹੈ ਜਾਂ ਇੱਥੇ ਹੰਪ ਹੋਣੇ ਚਾਹੀਦੇ ਨੇਗੇ। ਤਮਾਮ ਇਹ ਗੱਲਬਾਤ ਕਰਾਂਗੇ ਲੋਕਾਂ ਨਾਲ, ਦੁਕਾਨਦਾਰਾਂ ਨਾਲ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਈ ਜੀ, ਜਿਹੜਾ ਇੱਥੇ ਦੋ ਭਰਾ ਦੱਸਿਆ ਜਾ ਰਿਹਾ ਰਾਸ਼ਨ ਲੈਣ ਆਏ ਸੀਗੇ, ਸੌ ਮੀਟਰ ਦੂਰੀ ਤੇ ਘਰ ਹੈਗਾ ਉਹਦਾ। ਇੱਕ ਭਰਾ ਵਿਆਹਿਆ ਹੋਇਆ ਹੈਗਾ, ਛੋਟੀ ਜੀ ਗੁੜੀ ਹੈਗੀ, ਇੱਕ ਵਿਆਨ ਰਿਸ਼ਤਾ ਦੇਖਣ ਹੀ ਆਏ ਸੀਗੇ। ਇਹ ਹਾਦਸਾ ਕਿਸ ਤਰ੍ਹਾਂ ਹੋਇਆਗਾ? ਤੁਸੀਂ ਤਾਂ ਦੇਖਿਆ ਹੋਊਗਾ, ਸਾਹਮਣੇ ਤੁਹਾਡਾ ਸ਼ੋਰੂਮ ਹੈਗਾ।
ਬਿਲਕੁਲ ਜੀ, ਅਸੀਂ ਨਾ ਅ, ਦੁਕਾਨ ਦੇ ਵਿੱਚ ਆਪਦੀ ਦੇ ਵਿੱਚ ਕੰਮ ਕਰ ਰਹੇ ਸੀਗੇ ਤੇ ਇਹ ਹਾਦਸਾ ਬਹੁਤ ਭਿਆਨਕ ਹੋਇਆ ਜੀ। ਪਿੱਛੋਂ ਗੱਡੀ ਪਹਿਲਾਂ ਹੀ ਕਿਸੇ ਦੇ ਫੇਟ ਮਾਰ ਕੇ ਆਈ ਸੀਗੀ, ਬਟ ਉਰੇ ਉਰੇ ਆ- ਉਹਨਾਂ ਨੇ ਪਿੱਛੇ ਗੱਡੀ ਰੋਕੀ ਨਹੀਂ ਹੈਗੀ, ਇੱਥੇ ਆ ਕੇ ਵੀ ਦੁਬਾਰਾ ਫੇਰ ਫੇਟ ਮਾਰ ਦਿੱਤੀ। ਜਿਹੜੇ ਦੋ ਭਰਾ ਸੀਗੇ ਇਧਰੋਂ ਠੂਠੇ ਵਾਲੀ ਰੋਡ ਤੋਂ ਆ ਰਹੇ ਸੀਗੇ, ਰੋਡ ਦੇ ਉੱਪਰ ਚੜ ਰਹੇ ਸੀਗੇ ਤੇ ਗੱਡੀ ਪੂਰੀ ਤੇਜ਼ ਆਈ, ਮਤਲਬ ਕਿ ਬਾਈਕ ਨੂੰ ਕੰਟਰੋਲ ਕਰਨ ਦਾ ਮੌਕਾ ਵੀ ਨਹੀਂ ਦਿੱਤਾ, ਸਿੱਧੀ ਫੇਟ ਮਾਰੀ। ਤੁਸੀਂ ਐ ਲਾ ਲਓ ਵੀ ਉਹ ਉੱਥੋਂ ਚੱਕ ਕੇ ਇੱਕ ਬੰਦੇ ਨੂੰ ਇੱਥੇ ਠੋਕਿਆ, ਇੱਥੋਂ ਤੱਕ ਠੋਕਿਆ ਜੀ ਤੁਸੀਂ।
ਤੀਹ ਫੁੱਟ ਦੂਰ।
ਹਾਂ, ਤੇ ਇਦਾਂ ਦੇ ਹਾਦਸੇ, ਮੈਂ ਕਹਿਣ ਸਾਡੇ ਕਹਿਣ ਦਾ ਮਤਲਬ ਇਹ ਹੈ ਜੀ, ਇਦਾਂ ਦੇ ਹਾਦਸੇ ਇੱਥੇ ਬਹੁਤ ਹੁੰਦੇ ਰਹਿੰਦੇ ਨੇ। ਕਈ ਵਾਰੀ ਕੀ ਹੁੰਦਾ, ਵੱਡੇ ਹਾਦਸੇ ਜਿਹੜੇ ਉਹ ਨਿਗਾਹ ਦੇ ਵਿੱਚ ਆ ਜਾਂਦੇ ਨੇ, ਬਟ ਜਿਹੜੇ ਛੋਟੇ ਹਾਦਸੇ ਆ ਉਹ ਨਿਗਾਹ ਦੇ ਵਿੱਚ ਨਹੀਂ ਆਉਂਦੇ। ਉਸੇ ਦਿਨ ਹੀ ਅਸੀਂ ਸਵੇਰੇ ਇੱਕ ਹੋਰ ਹਾਦਸਾ ਹੋਇਆ ਸੀਗਾ, ਉੱਥੋਂ ਮੁੰਡੇ ਨੂੰ ਚੱਕਿਆ। ਇੱਥੇ ਤੁਸੀਂ ਐਂ ਲਾ ਲਓ ਵੀ ਇੱਕ ਦੋ ਦਿਨ ਛੱਡ ਕੇ ਹਾਦਸੇ ਆਉਂਦੇ ਰਹਿੰਦੇ ਨੇ। ਹੁਣ ਅ, ਜਿੱਦੇ ਹਾਦਸਾ ਹੋਇਆ ਉਦੋਂ ਦੋ ਦਿਨ ਪਹਿਲਾਂ ਲਗਾਤਾਰ ਡੈਥਾਂ ਹੋਈਆਂ ਨੇ। ਇਹ ਪੂਰੇ ਰੋਡ ਦੇ ਉੱਤੇ ਸ਼ਹਿਰ ਦੇ ਵਿੱਚ ਪੂਰੇ ਹਾਦਸੇ ਹੁੰਦੇ ਆ। ਸਾਡੇ ਕਹਿਣ ਦਾ ਮਤਲਬ ਇਹ ਹੈ ਜੀ, ਪੂਰੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦਾ ਕੱਟ ਪੈਂਦਾ, ਉੱਥੇ ਹੰਪ ਹੋਣੇ ਚਾਹੀਦੇ ਆ ਜਾਂ ਬੱਤੀਆਂ ਲੱਗਣੀਆਂ ਲੱਗੀਆਂ ਹੋਣੀਆਂ ਚਾਹੀਦੀਆਂ ਨੇ ਜਾਂ ਟ੍ਰੈਫਿਕ ਟ੍ਰੈਫਿਕ ਨੂੰ ਕੰਟਰੋਲ ਕਰਨ ਵਾਸਤੇ ਕੋਈ ਮੁਲਾਜ਼ਮ ਹੋਣਾ ਚਾਹੀਦਾ।
ਬਾਈ ਜੀ, ਤੁਹਾਡਾ ਸ਼ੋਰੂਮ ਹੈਗਾ, ਸ਼ੀਸ਼ੇ ਦਾ ਅੰਦਰ ਪੂਰਾ ਬੰਦ ਹੈਗਾ, ਕਿੰਨਾ ਕੁ ਖੜਕਾ ਹੋਇਆ ਸੀਗਾ? ਕਿੰਨੇ ਵਜੇ ਦੀ ਇਹ ਘਟਨਾ ਹੈਗੀ? ਦੱਸਿਆ ਜਾ ਰਿਹਾ ਇੱਥੇ ਖੜਕਾ ਹੀ ਇੰਨਾ, ਇੰਜਨ ਜਿਹੜਾ ਗੱਡੀ ਦਾ, ਪੁਰਜੇ ਜਿਹੜੇ ਮੋਟਰਸਾਈਕਲ ਦਾ ਹਾਲਾਤ ਦੇਖ ਰਹੇ ਆ ਤਾਂ ਅਹ,
ਸਾਨੂੰ ਨਾ ਅਸੀਂ ਨਾ ਕੰਮ ਕਰ ਰਹੇ ਸੀ, ਬਿਲਕੁਲ ਸ਼ੀਸ਼ੇ ਦੇ ਕੋਲੇ ਕੰਮ ਕਰ ਰਹੇ ਸੀਗੇ, ਤੇ ਜਦੋਂ ਇਹ ਖੜਕਾ ਹੋਇਆ ਸਾਨੂੰ ਇਦਾਂ ਲੱਗਾ ਕਿ ਤਿੰਨ ਚਾਰ ਗੱਡੀਆਂ ਆਪਸ ਵਿੱਚ ਟਕਰਾ ਗਈਆਂ ਤੇ ਗੱਡੀਆਂ ਇਦਾਂ ਲੱਗਾ ਵੀ ਜਿਵੇਂ ਗੱਡੀਆਂ ਅੰਦਰ ਆਉਣਗੀਆਂ। ਇੰਨਾ ਭਿਆਨਕ ਹਾਦਸਾ ਸੀਗਾ ਜੀ। ਬਾਅਦ ਬਾਅਦ ਚ ਜਦੋਂ ਬਾਹਰ ਆ ਕੇ ਦੇਖ- ਦੇਖਿਆ ਤਾਂ ਉਦੋਂ ਬਹੁਤ ਇੱਥੇ ਰੇਤਾ ਉੱਡ ਰਿਹਾ ਸੀਗਾ। ਗੱਡੀਆਂ ਸੰਭਾਵਨਾ ਹੋਰ ਗੱਡੀਆਂ ਪਿੱਛ ਵਿੱਚ ਵੱਜਣ ਦੀ ਵੀ ਸੀਗੀ, ਕਿਉਂਕਿ ਇੱਥੇ ਮੁੰਡਾ ਜਦੋਂ ਡਿੱਗਿਆ ਪਿਆ ਸੀ, ਗੱਡੀਆਂ ਪਿੱਛੋਂ ਹੋਰ ਵੀ ਆ ਰਹੀਆਂ ਸੀ। ਉਹ ਤਾਂ ਚਲੋ ਸ਼ੁਕਰ ਕਰੋ ਕਿ ਕੰਟਰੋਲ ਹੋ ਗਈ ਚੀਜ਼, ਨਹੀਂ ਤਾਂ ਗੱਡੀਆਂ ਹੋਰ ਵੀ ਵਿੱਚ ਵੱਜ ਸਕਦੀਆਂ ਸੀ। ਬਹੁਤ ਭਿਆਨਕ ਹਾਦਸਾ ਹੋਇਆ ਜੀ। ਇਸ ਤਰ੍ਹਾਂ ਦੇ ਹਾਦਸੇ ਬਹੁਤ ਹੁੰਦੇ ਰਹਿੰਦੇ ਜੀ। ਅਸੀਂ ਫਿਰ ਸਰਕਾਰ ਤੋਂ ਹੀ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਹਾਦਸਿਆਂ ਨੂੰ ਕੰਟਰੋਲ ਕਰਨ ਲਈ ਕੋਈ ਨਾ ਕੋਈ ਇਹਦਾ ਹੱਲ ਹੋਣਾ ਚਾਹੀਦਾ ਜੀ।
ਬਾਈ ਜੀ, ਜੇ ਗੱਲ ਕੀਤੀ ਜਾਵੇ ਹੁਣ ਇਹ ਕਾਰ ਚਾਲਕ ਸੀਗੇ ਮੌਕੇ ਤੇ, ਦੱਸਿਆ ਜਾ ਰਿਹਾ ਇੱਕ ਰਹਿ ਗਿਆ ਸੀਗਾ, ਇੱਕ ਫਰਾਰ ਹੋ ਗਿਆ ਗਾ, ਇਸ ਤਰ੍ਹਾਂ ਦੀ ਵੀ ਕੋਈ ਗੱਲ ਹੋਈ ਹੈ?
ਹਾਂਜੀ, ਇੱਕ ਲੜਕਾ, ਅ, ਦੋ ਸੀਗੇ ਜੀ ਟੋਟਲ ਇਹ। ਇੱਕ ਲੜਕਾ ਤਾਂ ਦੇਖੋ ਅ, ਵਿੱਚ ਹੀ ਸੀਗਾ ਜੀ, ਹਨਾ, ਸਰਦਾਰ ਸੀਗਾ ਮੁੰਡਾ ਜੀ, ਉਹ ਉਹ ਤਾਂ ਵਿੱਚ ਹੀ ਸੀ, ਉਹ ਤਾਂ ਉੱਥੇ ਹੀ ਰਹਿ ਗਿਆ ਸੀਗਾ। ਇੱਕ ਲੜਕਾ ਹੋਰ ਸੀਗਾ, ਉਹਤੇ ਕੈਪ ਲਈ ਹੋਈ ਸੀਗੀ, ਜੋ ਕਿ ਕੈਮਰਿਆਂ ਦੇ ਵਿੱਚ ਵੀ ਆਇਆ। ਉਹ ਕੰਨ ਨੂੰ ਫੋਨ ਲਗਾ ਕੇ ਇਦਾਂ ਬਸ ਉਹ ਟੱਪ ਗਿਆ, ਕਿਉਂਕਿ ਉਹਨੂੰ ਪਤਾ ਸੀਗਾ ਕਿ ਇੱਥੇ ਜੇ ਮੈਂ ਖੜੂੰਗਾ ਤਾਂ ਕੋਈ ਨਾ ਕੋਈ ਦਿੱਕਤ ਪਰੇਸ਼ਾਨੀ ਹੋ ਸਕਦੀ ਆ। ਸਾਨੂੰ ਇਦਾਂ ਲੱਗਦਾ ਵੀ ਉਹ ਲੜਕਾ ਜਿਹੜਾ ਵੀ ਉਹ ਗੱਡੀ ਦੀ ਸਾਈਡ ਤੇ ਬੈਠਾ ਹੋਇਆ ਸੀਗਾ, ਉਹਨੇ ਇਹ ਚੀਜ਼ ਦੇਖਣ ਤੋਂ ਬਾਅਦ ਉਹਨੇ ਆਪਦਾ ਬਚਾਅ ਕਰ ਲਿਆ ਜੀ।
ਹੁਣ ਮੰਗ ਕੀ ਹੈ ਤੁਹਾਡੀ ਇੱਥੇ ਆ? ਤੁਸੀਂ ਐਂ ਦੱਸ ਰਹੇ ਹੋ ਬਈ ਹਾਦਸਾ ਹੈ, ਕਿੰਨੇ ਤੇਜ਼ ਰਫ਼ਤਾਰ, ਤੁਸੀਂ ਤਸਵੀਰ ਦਿਖਾ ਦਿਓ ਇੱਕ ਵਾਰੀ। ਇਹ ਤਸਵੀਰ ਦੇਖੋ, ਕਿੰਨੇ ਤੇਜ਼ ਜਿਹੜੇ ਵਾਹਨ ਆ ਰਹੇ ਨੇਗੇ। ਕਿੱਧਰ ਨੂੰ ਜਾਂਦੀ ਹੈ ਸੜਕ? ਜੇ ਗੱਲ ਕੀਤੀ ਜਾਵੇ, ਬਾਹਲੀ ਚੱਲ ਰਹੀ ਹੈ ਇਹ ਰੋਡ।
ਇਹ ਬਰਨਾਲਾ ਸਰਸਾ ਰੋਡ ਹੈ ਜੀ। ਇੱਧਰ ਤਾਂ ਬਰਨਾਲਾ ਸਰ ਬਰਨਾਲਾ ਜਾਂਦੀ ਹੈ ਜੀ, ਇੱਧਰ ਸਰਸਾ ਜਾਂਦੀ ਆ। ਇਹ ਜਿਹੜਾ ਕੱਟ ਪੈਂਦਾ ਜੀ, ਇਹ ਠੂਠੇ ਵਾਲੀ ਰੋਡ ਨੂੰ ਜਾਂਦੀ ਆ ਸਿੱਧਾ, ਇਹ ਅੱਗੇ ਜਾ ਕੇ ਬਠਿੰਡੇ ਵਾਲੇ ਰੋਡ ਤੇ ਨਿਕਲਦੀ ਆ। ਕਈ ਵਾਰੀ ਬਠਿੰਡੇ ਜਦੋਂ ਕੋਈ ਆਉਂਦਾ, ਸਿੱਧਾ ਇੱਧਰ ਅੰਦਰ ਦੀ ਵੀ ਕਰ ਲੈਂਦਾ, ਤਾਂ ਕਰਕੇ ਇੱਥੇ ਜ਼ਿਆਦਾ ਐਕਸੀਡੈਂਟ ਹੁੰਦੇ ਆ ਜੀ।
ਮੰਗ ਕੀ ਆ ਹੁਣ ਜੇ ਗੱਲ ਕੀਤੀ ਜਾਵੇ, ਅੱਗੇ ਵੀ ਬੱਤੀਆਂ ਹੈਗੀ, ਕੀ ਲੱਗਦਾ ਨਹੀਂ ਇੱਥੇ ਬੱਤੀਆਂ ਜਾਂ ਕੋਈ ਹੰਪ ਜਾਂ ਕੋਈ ਟ੍ਰੈਫਿਕ ਮੁਲਾਜ਼ਮ ਖੜਾ ਹੋਣਾ ਚਾਹੀਦਾ? ਕਦੇ ਖੜਦਾ ਵੀ ਇੱਥੇ?
ਬਿਲਕੁਲ ਸਰ, ਇੱਥੇ ਹੋਣਾ ਚਾਹੀਦਾ ਜੀ। ਇੱਥੇ ਮੁਲਾਜ਼ਮ ਉਦੋਂ ਖੜਦੇ ਜੀ ਜਦੋਂ ਕਿਸੇ ਆਪਣਾ ਲੀਡਰ ਨੇ ਆਉਣਾ ਹੁੰਦਾ ਜੀ, ਨਹੀਂ ਇੱਥੇ ਨਹੀਂ ਕੋਈ ਹੁੰਦਾ ਜੀ, ਕਿਉਂਕਿ ਜੇ ਕੋਈ ਇੱਥੇ ਹੋਵੇ ਕੰਟਰੋਲ ਕਰਨ ਵਾਲਾ ਤਾਂ ਫੇਰ ਕਿ- ਬਚਾ ਰਹੇ ਜੀ। ਉਹ ਦੇਖੋ ਪੋਸਟਰ ਲੱਗਿਆ, ਦੇਖੋ ਜੀ ਤੁਸੀਂ ਸਾਹਮਣੇ ਸਾਹਮਣੇ ਕੈਮਰੇ 'ਚ ਦਿਖਾਓ, ਜਿਹੜਾ ਲੜਕਾ ਲੜਕੇ ਨੂੰ ਫੇਟ ਮਾਰੀ ਆ ਨਾ, ਪੋਸਟਰ ਨੂੰ ਪਾੜ ਕੇ ਉਧਰ ਨਿਕਲਿਆ ਸੜਕ ਦੇ ਉੱਤੇ।
ਦਸ ਫੁੱਟ ਉੱਪਰ ਜਾ ਕੇ ਵੱਜ ਕੇ ਨੀਚੇ ਆਏ ਉਹ।
ਪੋਸਟ ਉਹ ਪੋਸਟਰ ਬਿਲਕੁਲ ਸਹੀ ਸੀਗਾ।
ਐਮਡੀਪੀ। ਹਾਂਜੀ, ਐਮਡੀਪੀ।
ਹਾਂ, ਉਹ ਪੋਸਟਰ ਬਿਲਕੁਲ ਸਹੀ ਸੀਗਾ, ਉਹਨੂੰ ਪਾੜ ਕੇ ਲੜਕਾ ਉਧਰ ਨਿਕਲਿਆ ਜੀ।
ਉਹਦੇ ਵਿੱਚ ਹੀ ਲੰਘ ਗਿਆ ਬਾਈ,
ਉਹਦੇ ਵਿੱਚੋਂ ਨਿਕਲ
ਹਾਂ, ਤੇ ਦੂਸਰਾ ਲੜਕਾ ਇੱਧਰ ਬਿਲਕੁਲ ਕਿੰਨੀ ਦੂਰ ਚੱਕ ਕੇ ਠੋਕਿਆ ਜੀ।
ਵਿੱਚ ਹੀ ਲੰਘ ਗਿਆ ਉਹਦੇ।
ਦੇਖੋ ਸਰੀਏ ਲੱਗੇ ਹੋਏ ਨੇ, ਉਸ ਉਹ ਕਿਸੇ ਬੋਰਡ ਦੇ ਸਰੀਏ ਲੱਗੇ ਹੋਏ ਨੇ, ਉਹਦੇ ਉਹਦੇ ਉੱਤੇ ਵੀ ਵੱਜ ਸਕਦਾ ਸੀਗਾ ਕੋਈ, ਤਾਂ
ਦਸ ਫੁੱਟ ਉੱਚਾ ਜਾ ਕੇ ਤੀਹ ਫੁੱਟ ਜਾ ਕੇ ਦੂਰ ਜਾ ਕੇ ਗਿਰਿਆ ਉਹ।
ਕੋਈ ਬਚਣ ਦੀ ਸੰਭਾਵਨਾ ਸੀਗੀ ਬ- ਕਿ ਮੌਕੇ ਤੇ ਹੀ ਦਮ ਤੋੜਤਾ ਸੀ?
ਕਰਕੇ ਇਹੀ ਚੀਜ਼। ਨਹੀਂ, ਉਹਨਾਂ ਦੇ ਬਲੱਡ ਬਹੁਤ ਨਿਕਲ ਰਿਹਾ ਸੀਗਾ ਜੀ, ਤੇ ਬਾਕੀ ਇੰਨੀ ਭੈੜੀ ਟੱਕਰ ਹੋਈ ਤਾਂ ਸੰਭਾਵਨਾ ਬਹੁਤ ਘੱਟ ਸੀਗੀ ਬਚਣ ਦੀ।
ਔਨ the ਮੌਤ ਹੋ ਗਈ।
ਹਾਂ,
ਕਿੱਥੇ ਕਿੱਥੇ ਸੱਟਾਂ ਵੱਜੀਆਂ ਜੇ ਗੱਲ ਕੀਤੀ ਜਾਵੇ?
ਇੱਕ ਜਿਹੜਾ ਉਹ ਪਰਲੀ ਸਾਈਡ ਜਾ ਗਿਰਿਆ ਸੀਗਾ, ਉਹਦੇ ਤਾਂ ਸਿਰ ਮਤਲਬ ਇੱਕ ਸਾਈਡ ਬਿਲਕੁਲ ਡੈਮੇਜ ਹੋ ਗਈ ਸੀ। ਜਿਹੜਾ ਦੂਸਰਾ ਸੀਗਾ ਉਹ ਮਤਲਬ ਤੀਹ ਫੁੱਟ ਦੂਰ ਜਾ ਕੇ ਗਿਰਿਆ। ਜੇ ਉਹ ਬਚ ਵੀ ਜਾਂਦਾ ਤਾਂ ਮੇਰੇ ਹਿਸਾਬ ਨਾਲ ਉਹ ਕਦੇ ਮੰਜੇ ਤੋਂ ਉੱਠ ਨਹੀਂ ਸਕਦਾ ਸੀਗਾ।
ਹੂੰ
ਇੰਨੀ ਬੁਰੀ ਜ਼ਿਆਦਾ ਤਰੀਕੇ ਨਾਲ ਉਹ ਸੱਟਾਂ ਵੱਜੀਆਂ ਉਹਦੇ ਵੀ ਰੀੜ ਰੂਟ ਦੀ ਹੱਡੀ, ਉਹ ਔਨ the spot he dead ਹੋ ਗਏ ਦੋਨੇ ਜਾਣੀ।
ਜਾਣਦੇ ਹੋ ਤੁਸੀਂ ਇਹਨਾਂ ਨੂੰ, ਦੋਨਾਂ ਭਰਾਵਾਂ ਨੂੰ? ਇਹ
ਨਹੀਂ, ਵੈਸੇ ਜਾਣਦੇ ਤਾਂ ਹੈ ਨਹੀਂ, ਮਤਲਬ ਸੁਣਨ ਚ ਆਇਆ ਵੀ ਇੱਥੇ ਨਾਲ ਹੀ ਕੋਲੇ ਰਹਿੰਦੇ ਸੀਗੇ, ਠੂਠਿਆਂ ਵਾਲੀ ਰੋਡ ਦੇ ਉੱਤੇ ਰਹਿੰਦੇ ਸੀਗੇ। ਦੋਨੇ ਭਰਾ ਸਕੇ ਭਰਾ ਸੀਗੇ ਤੇ ਪਿੱਛੇ ਵੀ ਪਰਿਵਾਰ 'ਚ ਕੋਈ ਹੈ ਨਹੀਂ, ਬੱਚਿਆ ਨਹੀਂ, ਮਤਲਬ ਉਹਨਾਂ ਦੇ ਮਾਤਾ ਤੇ ਇੱਕ ਦੀ ਵਾਈਫ ਹੀ ਰਹਿ ਗਈ। ਉਹ ਇਹ ਤਾਂ ਬਹੁਤ ਬੁਰਾ।
ਬਈ ਜੀ, ਜੇ ਗੱਲ ਕੀਤੀ ਜਾਵੇ, ਅ, ਪਰਿਵਾਰ ਦੇ ਵਿੱਚ ਦੋ ਭਰਾ ਸੀਗੇ, ਦੋਨੋਂ ਇੰਨੇ ਸ਼ਰੀਫ ਸੀਗੇ, ਛੋਟਾ ਜਿਹਾ ਘਰ ਸੀਗਾ। ਅ, ਇੱਕ ਭਰਾ ਮਿਹਨਤੀ ਹੈਗਾ, ਇੱਕ ਭਰਾ ਇੱਟਾਂ ਦੇ ਕੰਮ ਕਰਦਾ ਸੀਗਾ। ਛੋਟੇ ਵਾਲਾ ਹੁਣੇ ਹੀ ਰਿਸ਼ਤਾ ਦੇਖਣ ਆਣਾ ਸੀਗਾ ਛੋਟੇ ਵਾਲੇ ਨੇ, ਤੇ ਵੱਡੇ ਵਾਲੇ ਦਾ ਮਦਰ ਹੈਗੇ, ਉਹ ਬਿਮਾਰ, ਮਦਰ ਬਿਮਾਰ ਰਹਿੰਦੇ ਨੇਗੇ। ਤੇ ਕਿਸ ਤਰ੍ਹਾਂ ਦੇਖਦੇ ਹੋ ਸਾਰੀ ਘਟਨਾ ਨੂੰ?
ਬਾਕੀ ਦੱਸ ਦੇਖਣ ਚ ਆ ਰਿਹਾ, ਸੁਣਨ ਚ ਆ ਰਿਹਾ ਸਾਡੇ ਵੀ ਆਪਣਾ ਨਸ਼ਾ ਪੱਤਾ ਜਮਾ ਨਹੀਂ ਸੀ ਕਰਦੇ, ਵੀ ਕੰਮ ਤੇ ਹੀ ਧਿਆਨ ਸੀ ਉਹਨਾਂ ਦਾ ਬਹੁਤ ਜ਼ਿਆਦਾ, ਮਤਲਬ ਵੀ ਸ਼ਰੀਫ ਸੀਗੇ ਆਪਣਾ, ਇੰਨੀ ਮਿਹਨਤ ਕਰਕੇ ਆਏ ਸੀਗੇ ਬੰਦੇ ਉਹ ਆਪਣੇ ਆਪ- ਪਰਮਾਤਮਾ ਨੂੰ ਜੋ ਮਨਜ਼ੂਰ ਸੀ ਹਨਾ, ਤਾਂ ਕਰਕੇ।
ਕੀ ਮੰਗ ਕੀ ਕਰਦੇ ਹੋ ਹੁਣ ਜੇ ਇੱਥੇ?
ਮੰਗ ਤਾਂ ਇਹੀ ਹੈ ਜੀ ਆਪਣਾ ਵੀ ਇੱਥੇ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਹੈ।
ਕਿਉਂਕਿ ਪਤਾ ਕੀ ਚੀਜ਼ ਹੈ ਜੀ, ਇਹ ਇਹ ਜਿਹੜੀ ਗੱਲ ਹੈ ਦੋ ਚਾਰ ਦਿਨ ਚਰਚਾ ਦੇ ਵਿੱਚ ਰਹੂਗੀ, ਬਾਅਦ ਦੇ ਵਿੱਚ ਫੇਰ ਉਹੀ ਹਾਲ ਹੋ ਜਾਣਾ।
ਠੰਡਾ ਹੋ।
ਕੋਈ ਇਹ ਚੀਜ਼ ਤਾਂ ਹੈ ਨਹੀਂ ਵੀ ਇਹ ਕੋਈ ਨਵੀਂ ਚੀਜ਼ ਹੋਈ ਆ, ਇੱਥੇ ਬਹੁਤ ਚਿਰ ਤੋਂ ਇਹ ਚੀਜ਼ ਹੁੰਦੀ ਆ ਰਹੀ ਆ, ਤਾਂ ਬਹੁਤ ਜਾਨਾਂ ਬਚ ਸਕਦੀਆਂ ਨੇ ਜੇ ਇਹ ਚੀਜ਼ ਕੰਟਰੋਲ ਹੋ ਜੇ।
ਕੋਈ ਮਾਰਕੀਟ ਦਾ ਪ੍ਰਧਾਨ, ਕੋਈ ਕਾਉਂਸਲਰ, ਕੋਈ ਸਰਪੰਚ, ਕੋਈ ਇੱਥੇ ਗੱਲ ਚੁੱਕਦਾ ਨਹੀਂ ਗਾ ਇਸ ਗੱਲ ਨੂੰ? ਤੁਸੀਂ ਕਹਿੰਦੇ ਹੋ ਹਾਦਸੇ ਵਾਲੇ ਹੁੰਦੇ।
ਨਹੀਂ, ਫਿਲਹਾਲ ਅਸੀਂ ਨਹੀਂ ਕੋਈ ਚੁੱਕਦਾ ਦੇਖਿਆ ਹੈਗਾ ਜੀ, ਕਿਉਂਕਿ ਜੇ ਗੱਲ ਚੁੱਕੀ ਹੁੰਦੀ ਤਾਂ ਸ਼ਾਇਦ ਇਦਾਂ ਦੇ ਹਾਦਸੇ ਨਾ ਹੁੰਦੇ ਜੀ। ਇੱਥੇ ਕੋਈ ਨਾ ਕੋਈ ਹੱਲ ਬੱਤੀਆਂ ਦਾ ਜਾਂ ਟ੍ਰੈਫਿਕ ਨੂੰ ਕੰਟਰੋਲ ਕਰਨ ਦਾ ਹੱਲ ਹੋ ਗਿਆ ਹੁੰਦਾ।
ਬਿਲਕੁਲ ਮੰਦਭਾਗੀ ਘਟਨਾ ਵਾਪਰੀ ਹੈਗੀ। ਦੋ ਭਰਾ ਜਿਹੜੇ ਸਗੇ ਸੀਗੇ, ਰਾਸ਼ਨ ਲੈਣ ਆਏ ਸੀਗੇ, ਹਾਦਸੇ ਨਾਲ ਦੋਵਾਂ ਦੀ ਮੌਤ ਹੋ ਜਾਂਦੀ ਹੈ। ਪਰ ਦੁਕਾਨਦਾਰ ਵੀ ਕਿਤੇ ਨਾ ਕਿਤੇ ਸਦਮੇ ਤੇ ਹੈਗੇ। ਦੱਸਿਆ ਜਾ ਰਿਹਾ ਕਿ ਐਕਸੀਡੈਂਟ ਦਾ ਕਾਰਨ ਇਹ ਚੌਕ ਹੈਗਾ, ਇਹ ਖੂਨੀ ਚੌਕ ਬਣ ਚੁੱਕਿਆ ਹੈਗਾ, ਪਰ ਕਿਸੇ ਕੌਂਸਲਰ, ਕਿਸੇ ਸਰਪੰਚ ਤੇ ਕਿਸੇ ਮਾਰਕੀਟ ਦੇ ਪ੍ਰਧਾਨ ਨੇ ਆਵਾਜ਼ ਨਹੀਂ ਚੁੱਕੀ। ਇਸ ਚੌਕ ਦੇ ਜੇ ਨਾ ਕੋਈ ਲਾਈਟ ਹੈਗੀ, ਨਾ ਕੋਈ ਇੱਥੇ ਟ੍ਰੈਫਿਕ ਪੁਲਿਸ ਖੜਦਾ, ਨਾ ਕੋਈ ਇੱਥੇ ਹੰਪ ਹੈਗਾ। ਤੇ ਮੰਗ ਹੈਗੀ ਹੈ, ਅਪੀਲ ਕੀਤੀ ਬਈ ਇੱਥੇ ਜਿਹੜਾ ਕਿ ਹਾਦਸੇ ਦਾ ਕਾਰਨ ਇਹੀ ਹੈਗਾ, ਜੇ ਇੱਥੇ ਹਾਦਸਾ ਰੋਕਣਾ ਹੈ ਤਾਂ ਹੰਪ ਲਾਈਟਿੰਗ ਜਾਂ ਪੁਲਿਸ, ਟ੍ਰੈਫਿਕ ਪੁਲਿਸ ਇੱਥੇ ਖੜਾ ਹੋਣਾ ਚਾਹੀਦਾ ਹੈਗਾ। ਅਸੀਂ ਇਸ ਵੇਲੇ ਮਾਨਸਾ ਜ਼ਿਲ੍ਹੇ ਦੇ ਵਿਖੇ ਹੈਗੇ ਆ ਤੇ ਪਿਛਲੇ ਦਿਨ ਜਿਹੜਾ ਕਿ ਸੱਤ ਤਰੀਕ ਨੂੰ ਇੱਕ ਹਾਦਸਾ ਹੁੰਦਾ ਹੈਗਾ, ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਦੋ ਭਰਾਵਾਂ ਦੀ ਐਕਸੀਡੈਂਟ ਕਾਰਨ ਮੌਤ ਹੋ ਜਾਂਦੀ ਹੈ। ਤਾਂ ਅਸੀਂ ਉਹਨਾਂ ਦੇ ਘਰੇ ਪਹੁੰਚੇ ਹਾਂ, ਤਾਂ ਗੱਲਬਾਤ ਵੀ ਕਰਾਂਗੇ ਪਰਿਵਾਰ ਨੇ, ਪਰਿਵਾਰ ਤੇ ਜਿਹੜੀ ਦੁੱਖਾਂ ਦਾ ਪਹਾੜ। ਇੱਕ ਭਰਾ ਜਿਹੜਾ ਕਿ ਵਿਆਹਿਆ ਹੋਇਆ ਸੀਗਾ, ਇੱਕ ਭਰਾ ਜਿਹੜਾ ਕਿ ਕੁਵਾਰਾ ਸੀਗਾ। ਪਰਿਵਾਰ ਦੇ ਵਿੱਚ ਕੌਣ-ਕੌਣ ਹੈਗਾ, ਕਿਸ ਤਰ੍ਹਾਂ ਦੇ ਹਾਲਾਤ ਨੇਗੇ, ਤਮਾਮ ਇਹ ਸਾਰੀ ਗੱਲਾਂ ਬਾਤਾਂ ਪਰਿਵਾਰ ਨਾਲ ਕਰਾਂਗੇ। ਪਰ ਤੁਹਾਨੂੰ ਦਿਖਾ ਦਈਏ, ਇਸ ਵੇਲੇ ਇਸ ਮਾਰਕੀਟ ਦੇ ਵਿੱਚ ਤੁਸੀਂ ਦੇਖੋ ਸਨਾਟਾ ਛਾਇਆ ਹੋਇਆ ਹੈਗਾ। ਇਹ ਐਕਸੀਡੈਂਟ ਸੱਤ ਤਰੀਕ ਨੂੰ ਸਾਢੇ ਸੱਤ ਵਜੇ ਸ਼ਾਮ ਨੂੰ ਸਰਸਾ ਰੋਡ ਤੇ ਨਜ਼ ਇਹ ਐਕਸੀਡੈਂਟ ਹੋਇਆਗਾ। ਦੋਨੋਂ ਭਰਾ ਕਿਸੇ ਕੰਮ ਲਈ ਮੋਟਰਸਾਈਕਲ ਤੇ ਜਿਹੜੇ ਕਿ ਆ ਰਹੇ ਸੀ ਆਪਣੇ ਘਰਾਂ ਨੂੰ, ਤਾਂ ਸਵਿਫਟ ਕਾਰ ਜਿਹੜੀ ਕਿ ਕਾਫੀ ਤੇਜ਼ ਰਫ਼ਤਾਰ ਨਾਲ ਦੱਸੀ ਜਾ ਰਹੀ ਹੈਗੀ, ਉਹ ਕਾਰ ਨੇ ਜਿਹੜਾ ਕਿ ਇੰਨੀ ਤੇਜ਼ ਫੇਟ ਮਾਰੀ ਮੋਟਰਸਾਈਕਲ ਨੂੰ ਕਿ ਦੋਨੋਂ ਭਰਾਵਾਂ ਦੀ ਮੌਕੇ ਤੇ ਮੌਤ ਹੋ ਚੁੱਕੀ। ਦੱਸਿਆ ਜਾ ਰਿਹਾ ਹੈ ਕਿ ਜਾਣਕਾਰੀ ਅਨੁਸਾਰ ਦੋਨੋਂ ਸਵਿਫਟ ਕਾਰ ਤੇ ਜਿਹੜੇ ਸਵਾਰ ਸੀਗੇ ਸਰਕਾਰੀ ਜੋਬ ਨੇਗੇ, ਇੱਥੇ ਮਾਨਸਾ ਜ਼ਿਲ੍ਹੇ ਦੇ ਨਜ਼ਦੀਕ ਪਿੰਡ ਅਕਲੀਆਂ ਦੇ ਰਹਿਣ ਵਾਲੇ ਨੇਗੇ। ਤਮਾਮ ਤੁਸੀਂ ਦੇਖੋ ਇਹ ਘਰ ਹੈਗਾ ਉਸ ਦੋਨਾਂ ਭਰਾਵਾਂ ਦਾ। ਤਮਾਮ ਅਸੀਂ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ, ਕਿੱਥੇ ਉਹ ਦੋਨੋਂ ਭਰਾਵਾ ਜਿਹੜੇ ਜਾ ਰਹੇ ਸੀਗੇ। ਤਮਾਮ ਸਾਡੇ ਨਾਲ ਉਹਨਾਂ ਦੇ ਤਾਇਆ ਜੀ ਹੈਗੇ। ਅ ਸਤਿ ਸ਼੍ਰੀ ਅਕਾਲ ਅੰਕਲ ਜੀ। ਪਹਿਲਾਂ ਤਾਂ ਬੜਾ ਦੁੱਖ ਵਾਲੀ ਗੱਲ ਹੈਗੀ ਹੈ, ਦੁੱਖਾਂ ਦਾ ਪਹਾੜ ਟੁੱਟੇਗਾ ਇਸ ਪਰਿਵਾਰ ਤੇ।
ਸਤਿ ਸ਼੍ਰੀ ਅਕਾਲ ਜੀ।
ਦੱਸਿਆ ਜਾ ਰਿਹਾ ਹੈ ਕਿ ਦੋਨੋਂ ਭਰਾ ਦੀ ਮੌਕੇ ਤੇ ਮੌਤ ਹੋ ਗਈ। ਕਿੱਥੇ ਜਾ ਰਹੇ ਸੀ ਤੇ ਕਦੋਂ ਦੀ ਗੱਲ ਹੈ?
ਉਹ ਘਰੋਂ ਸਮਾਨ ਲੈਣ ਵਾਸਤੇ ਗਏ ਸੀਗੇ, ਨਾਲ ਮੈਂ ਆਇਆ ਸੀ ਉਹਨਾਂ ਦੇ ਜੀ। ਸੜਕ ਕ੍ਰਾਸ ਕਰ ਰਹੇ ਸੀਗੇ, ਬੱਤੀਆਂ ਹੋਈਆਂ ਹੋਈਆਂ ਸੀ, ਉਦੋਂ ਇੱਕ ਕਾਰ ਆਈ ਹੈ ਬਹੁਤ ਤੇਜ਼ ਰਫ਼ਤਾਰ, ਉਹਨੇ ਟੱਕਰ ਮਾਰੀ ਹੈ ਤੇ ਮੈਂ ਮੌਕੇ 'ਤੇ ਕਾਰਾਂ ਨੂੰ ਦੇਖ ਲਿਆ, ਉਹਨਾਂ ਨੂੰ ਕਾਰਾਂ ਨੂੰ ਘੇਰਿਆ, ਰੋਕਿਆ ਉਹਨਾਂ ਨੂੰ ਤੇ ਦੋਨਾਂ ਦੀ ਮੌਕੇ 'ਤੇ ਡੈਥ ਹੋ ਗਈ ਸੀਗੀ। ਪਰਿਵਾਰ ਦੇ ਦੋਨੇ ਇਕੱਲੇ ਇਕੱਲੇ ਜੀ ਸੀਗੇ, ਘਰ 'ਚ ਕੋਈ ਹੋਰ ਕਮਾਊ ਪੁੱਤ ਨਹੀਂ, ਨਾ ਕੋਈ ਹੋਰ ਬੇਟਾ ਕੋਈ, ਇੱਕ ਮੇਰੀ ਪੋਤੀ ਹੈ, ਇੱਕ ਨੂੰਹ ਤੇ ਬਸ ਭਰਜਾਈ ਹੈ ਮੇਰੀ।
ਹੂੰ ਜੇਕਰ ਗੱਲ ਕੀਤੀ ਹੈ ਮਾਤਾ ਪਿਤਾ ਉਹਨਾਂ ਦੇ?
ਨਹੀਂ, ਮਾਤਾ ਮਾਤਾ ਹੈਗੀ ਹੈ ਜੀ, ਪਿਤਾ ਜੀ ਨਹੀਂ ਹੈਗੇ।
ਹੂੰ ਮਾਤਾ ਜੀ ਹੈਗੇ?
ਹਾਂਜੀ। ਹਾਂ, ਮਾਂ ਹੀ ਪਾਲੇ ਸੀਗੇ ਬੱਚੇ ਉਹ।
ਹੂੰ ਅਹ ਜਿੰਨੇ ਦੋ ਅਹ ਦੋਨਾਂ ਭਰਾਵਾਂ ਦਾ ਨਾਂ ਕੀ ਸੀਗਾ ਜੀ?
ਹੂੰ। ਇੱਕ ਗੁਰਦੀਪ ਸਿੰਘ ਸੀਗਾ ਵੱਡਾ ਜੀ ਚੌਂਤੀ ਸਾਲ ਦਾ, ਇੱਕ ਹਰਦੀਪ ਸਿੰਘ ਬੱਤੀ ਸਾਲ ਦਾ।
ਹੂੰ ਕੀ ਕੰਮ ਕੀ ਕਰਦੇ ਸੀਗੇ?
ਹੂੰ। ਕੰਮ ਸ਼ਟਰ ਬਣਾਉਣ ਦਾ ਕਰਦੇ ਸੀਗੇ ਜੀ। ਹਰਦੀਪ ਸਿੰਘ ਰਾਜ ਮਿਸਤਰੀ ਸੀਟਾਂ ਦਾ ਕੰਮ ਕਰਦਾ ਸੀ।
ਦੱਸਿਆ ਜਾ ਰਿਹਾ ਉਹ ਸਵਿਫਟ ਕਾਰ ਵਾਲਾ ਪਹਿਲਾਂ ਵੀ ਐਕਸੀਡੈਂਟ ਕਰਕੇ ਆਇਆ ਹੈਗਾ ਔਰ ਕਾਫੀ ਤੇਜ਼ੀ ਰਫ਼ਤਾਰ ਨਾਲ ਸੀ। ਕੀ ਕੰਮ ਕੀ ਕਰਦੇ, ਕੁਝ ਜਾਣਕਾਰੀ ਮਿਲੀ ਹੋ?
ਹਾਂਜੀ ਹਾਂ, ਉਹ ਰੇਤੇ ਵਾਲਾ ਚੌਂਕ ਤੇ ਐਕਸੀਡੈਂਟ ਕਰਕੇ ਆਇਆ ਸੀਗਾ, ਉਹਦੇ ਪਿੱਛੇ ਗੱਡੀ ਲੱਗੀ ਹੋਈ ਸੀਗੀ ਉਹਨੂੰ ਫੜਨ ਵਾਸਤੇ, ਤੇ ਉਹ ਆਕਲੀਏ ਪਿੰਡ ਦਾ ਪੀ ਡਬਲਯੂ ਡੀ ਦੇ ਵਿੱਚ ਲੁਧਿਆਣੇ ਕਲਰਕ ਹੈ ਜੀ ਉਹ।
ਅੱਛਾ, ਹੁਣ ਜਿਹੜਾ ਵਿਆਹਿਆ ਕਿਹੜਾ ਇਹਨਾਂ ਦੇ ਵਿੱਚ?
ਹਾਂਜੀ।
ਜੇਕਰ ਗੱਲ ਕੀਤੀ, ਕਦੋਂ ਵਿਆਹ ਹੋਇਆ ਇਹਦਾ?
ਗੁਰਦੀਪ ਸਿੰਘ। ਗੁਰਦੀਪ ਸਿੰਘ ਦਾ ਵਿਆਹ ਹੋਏ ਨੂੰ ਦੋ ਸਾਲ ਹੋ ਗਏ, ਉਹਦੇ ਬੱਚੀ ਇੱਕ ਚੌਦਾਂ ਮਹੀਨਿਆਂ ਦੀ।
ਚੌਦਾਂ ਮਹੀਨੇ ਦੀ।
ਹਾਂਜੀ।
ਤੇ ਜ- ਛੋਟੇ ਵਾਲਾ?
ਛੋਟੇ ਵਾਲਾ ਦਾ ਕੁਆਰਾ ਸੀਗਾ ਜੀ, ਉਹਦਾ ਹਾਲੇ ਪਰਸੋਂ ਨੂੰ ਦੇਖਣ ਆਉਣਾ ਸੀਗਾ ਜੀ, ਐਤਵਾਰ ਨੂੰ।
ਕੁਵਾਰਾ ਸੀ। ਓਹੋ।
ਹੂੰ।
ਕੈਮਰਾਮੈਨ ਸੋਨੂ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।